NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਾਰੀ ਸੰਗਤ ਦਾ
ਸੰਗਤ ਬੈਠੀ ਰਹੋ, ਬੈਠੇ ਰਹੋ, ਬੈਠੇ ਰਹੋ, ਬੈਠੇ ਰਹੋ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਪਰਸਨਲ ਲਾਈਫ ਵਿੱਚ ਕਰਕੇ ਸੰਗਤਾਂ ਦੇ ਦਰਸ਼ਨ ਕਰੋ। ਕਿਸੇ ਉੱਠਣ ਦੀ ਕਿਰਪਾਲਤਾ ਨਹੀਂ ਕਰਨੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿੱਥੇ ਜਗ੍ਹਾ ਮਿਲਦੀ ਹੈ, ਬੈਠਣ ਦੀ ਕਿਰਪਾਲਤਾ ਕਰੋ ਜੀ।
ਕਮਲ ਨੂੰ ਬੁਲਾ ਦੇ।
ਤੇ ਡਾਕਟਰ ਕਮਲਜੀਤ ਜੀ, ਸੰਗਤਾਂ ਵਿਚਕਾਰ ਹਾਜ਼ਰੀ ਲਾਉਣਗੇ। ਡਾਕਟਰ ਕਮਲਜੀਤ ਜੀ, ਸਾਰੇ ਆਏ ਹੋਏ ਸੇਵਾਦਾਰਾਂ ਦਾ ਬੜਾ ਧੰਨਵਾਦ ਹੈ। ਸਾਰੀ ਸੰਗਤ ਦਾ ਬੜਾ ਧੰਨਵਾਦ ਹੈ। ਡਾਕਟਰ ਸਾਹਿਬ ਜੀ।
ਸਾਊਂਡ ਦੀ ਸਮਝ ਨਹੀਂ ਲੱਗਦੀ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਮੂਹ ਸਾਧ ਸੰਗਤ ਜੀ, ਸਾਡੇ ਅੱਜ ਦੇ ਜੋ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਸੰਤ ਧਰਮਦਾਰੇ ਵਾਲੇ ਕੁਲਵੰਤ ਸਿੰਘ ਜੀ ਤੇ ਹੋਰ ਜਿੰਨੇ ਵੀ ਸਾਡੀ ਸੰਗਤ ਬੈਠੀ ਹੈ, ਮੈਂ ਬਹੁਤ ਹੀ ਧੰਨਵਾਦੀ ਹਾਂ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ। ਨਿੱਕੂ ਰਾਮ ਹੁਣੀ ਹਰੇਕ ਸਾਲ, ਚਾਹੇ ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਹੋਵੇ ਜਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਲ ਸੰਬੰਧਿਤ ਕੋਈ ਵੀ ਦਿਨ ਹੋਵੇ, ਉਹ ਬੜੇ ਉਤਸ਼ਾਹ ਨਾਲ ਮਨਾਉਂਦੇ ਆ। ਇਸੇ ਤਰ੍ਹਾਂ ਇਸ ਵਾਰ ਸਾਡੇ ਕਸ਼ਮੀਰ ਭੁੱਟਾ ਜੀ, ਜਿਹੜੇ ਜਰਮਨੀ ਤੋਂ, ਕਿ ਉਹਨਾਂ ਦੇ ਸਾਥ ਦੇ ਨਾਲ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ। ਨਾਲ ਦੀ ਨਾਲ ਆਪਾਂ ਉਹਨਾਂ ਦੇ ਫਾਦਰ ਸਾਹਿਬ ਨੂੰ ਵੀ ਯਾਦ ਕਰਦੇ ਆ, ਕਿਉਂਕਿ ਮਾਂ ਬਾਪ ਹੀ ਹੁੰਦੇ ਆ ਜਿਨ੍ਹਾਂ ਨੇ ਸਾਨੂੰ ਇਸ ਮੁਕਾਮ ਤੱਕ ਪਹੁੰਚਾਇਆ। ਉਹਨਾਂ ਦੀ ਮਿਹਨਤ ਕਰਕੇ ਅੱਜ ਆਪਾਂ ਇੱਥੇ ਬੈਠੇ ਆ। ਜਿੱਥੋਂ ਤੱਕ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਦੀ ਗੱਲ ਹੈ, ਆਪਾਂ ਨੂੰ ਸਾਰਿਆਂ ਨੂੰ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਮੁੱਢਲੀ ਜਿਹੜੀ ਜ਼ੋਰ ਹੈ ਉਹ ਸਿੱਖਿਆ ਤੇ ਦਿੱਤਾ।
ਸਿੱਖਿਆ ਜ਼ਰੂਰੀ ਨਹੀਂ ਕਿ ਆਪਾਂ ਸਿਰਫ ਕਿਤਾਬੀ ਗਿਆਨ ਹੋਵੇ, ਆਪਾਂ ਸਕੂਲਾਂ ਦੀ ਪੜ੍ਹਾਈ ਉਹਨੂੰ ਸਿੱਖਿਆ ਕਹਿੰਦੇ ਹਾਂ। ਸਿੱਖਿਆ ਦਾ ਮਕਸਦ ਹਰੇਕ ਪੱਖ ਤੋਂ ਕਿਤਾਬੀ ਗਿਆਨ ਪੜ੍ਹ ਲਿਆ, ਮਾਪਿਆਂ ਨੂੰ ਸਪਸ਼ਟ ਉਪਦੇਸ਼ ਦਿੱਤਾ ਕਿ ਜਿੰਨਾ ਚਿਰ ਕੋਈ ਵੀ ਗੱਲ ਸਾਡੀ ਦਲੀਲ ਤੇ, ਸਾਡੀ ਕਸਵੱਟੀ ਤੇ ਪੂਰੀ ਨਹੀਂ ਉਤਰਦੀ, ਓਨਾ ਚਿਰ ਉਹਨੂੰ ਮੰਨਣਾ ਨਹੀਂ ਚਾਹੀਦਾ, ਆਪਣਾ ਆਪ ਪੜ੍ਹਨਾ ਚਾਹੀਦਾ, ਆਪਣਾ ਤਿਆਰ ਹੋ ਕੇ ਆਪਾਂ ਨੂੰ ਸੋਚਣਾ ਚਾਹੀਦਾ ਕਿ ਆਪਾਂ ਜੋ ਕਰ ਰਹੇ ਹਾਂ ਉਹ ਸਹੀ ਹੈ ਜਾਂ ਜੋ ਸਾਨੂੰ ਕੀ ਕਰਨਾ ਚਾਹੀਦਾ। ਇਸ ਕਰਕੇ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਕਿਉਂਕਿ ਉਹਨਾਂ ਨੇ ਸਾਰਾ ਜੀਵਨ ਆਪਣੇ ਲਈ ਲਾਇਆ, ਧਰਮ ਨੂੰ ਤਰੱਕੀ ਕਰਨ ਲਈ ਲਾਇਆ, ਆਪਣੀ ਸੋਚ ਨੂੰ ਵੱਡਾ ਕਰਨ ਲਈ ਲਾਇਆ, ਆਪਾਂ ਨੂੰ ਸੰਗਠਨ ਹੋਣ ਲਈ ਲਾਇਆ। ਪਰ ਆਪਾਂ ਨੂੰ ਇਹ ਗੱਲ ਹੈ ਕਿ ਆਪਾਂ ਹੁਣ ਪਿੱਛੇ ਨਾ ਜਾਈਏ, ਇਹ ਸੋਚ ਨੂੰ ਆਪਣੀ ਨੂੰ ਵੱਡਾ ਕਰੀਏ, ਭਾਈਚਾਰਾ ਕਾਇਮ ਕਰੀਏ, ਸਾਰਿਆਂ ਨੂੰ ਇਕੱਠੇ ਰਲ ਮਿਲ ਕੇ ਰਹੀਏ ਔਰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਦਾ ਬਹੁਤ ਬਹੁਤ ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਿਰਮਾਣ ਦਿਵਸ ਤੇ ਇਕੱਤਰਤ ਹੋਈ ਸਮੁੱਚੀ ਸਾਧ ਸੰਗਤ ਜੀ, ਮਾਤਾਓ, ਭੈਣੋ ਤੇ ਭਰਾਵੋ, ਤੇ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਹੋਏ ਸਾਧੂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਬਾਬਾ ਕੁਲਵੰਤ ਰਾਮ ਜੀ, ਉਹਨਾਂ ਦੇ ਨਾਲ ਹੀਰਾ ਜੱਖੂ ਜੀ, ਤੇ ਸਾਡੇ ਬਹੁਤ ਹੀ ਸੂਝਵਾਨ ਸਾਥੀ ਮੇਰੇ ਵੱਡੇ ਭਾਈ ਸਾਹਿਬ ਡਾਕਟਰ ਕਮਲਜੀਤ ਜੀ ਐਮਸੀ ਸਾਹਿਬ, ਤੇ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਨਿੱਕੂ ਰਾਮ ਜਨਾਗਲ ਜੀ, ਤੇ ਹੋਰ ਦਰਜਾ ਬਦਰਜਾ ਲੀਡਰ ਸਾਹਿਬਾਨ ਸਾਡੇ ਕੋਲ ਆਏ ਆ। ਇਹਨਾਂ ਦਾ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਆਪਣੇ ਪੂਰੇ ਜੀਵਨ ਦੇ ਵਿੱਚ ਜਿੱਥੇ ਉਹਨਾਂ ਨੇ ਜਾਤ ਪਾਤ ਦਾ ਤਸੀਹਾ ਝੱਲਿਆ, ਆਪਣੇ ਆਪ ਨੂੰ ਨੀਵਾਂ ਨਹੀਂ ਸਮਝਿਆ ਔਰ ਦਲੇਰ ਹੋ ਕੇ ਉਹਨਾਂ ਮੁਸ਼ਕਲਾਂ ਦਾ ਮੁਕਾਬਲਾ ਕੀਤਾ ਜਿਹੜਾ ਉਸ ਸਮੇਂ ਦੇ ਵਿੱਚ ਉਹਨਾਂ ਨੂੰ ਪੈਂਦੀਆਂ ਸੀ, ਉਹਨਾਂ ਆਕੜਾਂ ਦਾ ਮੁਕਾਬਲਾ ਕੀਤਾ। ਉਹਨਾਂ ਦੀ ਪੂਰੀ ਜੀਵਨ ਦੇ ਜ਼ਿੰਦਗੀ ਦੇ ਸੰਘਰਸ਼ ਤੋਂ ਸਿੱਖ ਕੇ ਮੈਂ ਸਮਝਦਾ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੀਆਂ ਸਾਨੂੰ ਔਕੜਾਂ ਮਿਲਦੀਆਂ, ਉਹਨਾਂ ਦਾ ਮੁਕਾਬਲਾ ਕਰੀਏ। ਔਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ 'ਚ ਖੜ੍ਹੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, "ਉਪਜੈ ਗਿਆਨ ਹੋਵੇ ਪ੍ਰਕਾਸ਼।"
ਇਹ ਜਿਹੜਾ ਗਿਆਨ ਹੈ, ਇਹ ਤੁਹਾਨੂੰ ਮੱਥਾ ਟੇਕਣ ਨਾਲ ਨਹੀਂ ਮਿਲਣਾ, ਇਹ ਤੁਹਾਨੂੰ ਪੜ੍ਹਨ ਦੇ ਨਾਲ ਮਿਲਣਾ ਔਰ ਤਜਰਬੇ ਦੇ ਨਾਲ ਮਿਲਣਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਵੀ ਇਹੀ ਕਿਹਾ, ਪੜ੍ਹੋ, ਜੁੜੋ, ਸੰਘਰਸ਼ ਕਰੋ। ਸਿਰਫ ਤਿੰਨ ਗੱਲਾਂ ਹੀ ਤੁਹਾਨੂੰ ਦੱਸੀਆਂ। ਅੱਜ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦਿੰਦਾ ਕਿ ਡਾਕਟਰ ਅੰਬੇਡਕਰ ਜੀ ਦੇ ਬਣਾਏ ਹੋਏ ਸੰਵਿਧਾਨ ਦੇ ਸਦਕਾ ਅੱਜ ਦੇਸ਼ ਦਾ ਜਿਹੜਾ ਕਿਸਾਨ ਹੈ, ਉਹ ਰੋਡਾਂ ਦੇ ਉੱਤੇ ਬੈਠਾ ਆਪਣੇ ਹੱਕਾਂ ਦੀ ਮੰਗਾਂ ਲਈ ਦਿੱਲੀ ਦੇ ਵੱਲ ਨੂੰ ਕੂਚ ਕਰ ਰਿਹਾ। ਪਰ ਅੱਜ ਦੇ ਜਿਹੜੇ ਸਮੇਂ ਦੇ ਹਾਕਮ ਹੈ, ਉਹ ਸੰਵਿਧਾਨ ਤੋਂ ਉਲਟ ਕੰਮ ਕਰ ਰਹੇ ਆ, ਉਹਨਾਂ ਨੂੰ ਬੈਰੀਕੇਡ ਲਾ ਕੇ ਰੋਕ ਰਹੇ ਆ। ਔਰ ਸਾਡੇ ਜਿਹੜੇ ਲੋਕ ਹੈ, ਉਹ ਹਜੇ ਸੁੱਤੇ ਪਏ ਆ। ਜਿਹੜਾ ਕਿਸਾਨ ਹੈ, ਖਾਂਦਾ ਪੀਂਦਾ ਕਿਸਾਨ ਹੈ, ਉਹਨੂੰ ਪਤਾ ਹੈ ਵੀ ਜਿਹੜਾ ਸਾਨੂੰ ਹੱਕ ਹੈ, ਉਹ ਬਾਬਿਆਂ ਦੀਆਂ ਕਬਰਾਂ ਚੋਂ ਨਹੀਂ ਮਿਲਣਾ, ਬਾਬਿਆਂ ਨੂੰ ਮੱਥੇ ਟੇਕ ਕੇ ਨਹੀਂ ਮਿਲਣਾ, ਉਹ ਸਰਕਾਰਾਂ ਨਾਲ ਲੜਾਈ ਲੜ ਕੇ ਮਿਲਣਾ। ਪਰ ਜਿਹੜਾ ਸਾਡਾ ਸਮਾਜ ਹੈ, ਅਜੇ ਵੀ ਸੁੱਤਾ ਪਿਆ। ਮੈਂ ਆਪਣੇ ਸਮਾਜ ਨੂੰ ਅੱਜ ਦੇ ਪ੍ਰੀਨਿਰਵਾਣ ਦਿਵਸ ਦੇ ਉੱਤੇ ਇਹ ਬੇਨਤੀ ਕਰਦਾ ਕਿ ਤੁਸੀਂ ਵੀ ਜਾਗੋ, ਤੁਸੀਂ ਵੀ ਸੜਕਾਂ ਤੇ ਆਓ ਅਤੇ ਆਪਣੇ ਹੱਕਾਂ ਲਈ ਆਵਾਜ਼ ਜਿਹੜੀ ਹੈ ਬੁਲੰਦ ਕਰੋ। ਇਹਨਾਂ ਗੱਲਾਂ ਦੇ ਨਾਲ ਤੁਹਾਡੇ ਤੋਂ ਰਜਾ ਲੈਂਦਾ ਹੋਇਆ, ਜੈ ਭੀਮ, ਜੈ ਭਾਰਤ, ਜੈ ਜਨਤਾ, ਜੈ ਸੰਘਰਸ਼।
ਬਾਬਾ ਜੀ, ਅੱਜ ਦੇ ਸਮਾਗਮ ਸੰਬੰਧੀ ਜਾਣਕਾਰੀ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਸਤਿਕਾਰਯੋਗ ਡਾਕਟਰ ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਨੂੰ ਭਾਰਤ ਰਤਨ ਨਾਲ ਵੀ ਸੰਬੋਧਿਤ ਕੀਤਾ ਜਾਂਦਾ ਹੈ, ਪਰ ਜੋ ਉਹਨਾਂ ਦੇ ਪ੍ਰੀਨਿਰਵਾਣ ਦਿਵਸ ਦੇ ਉੱਤੇ ਨਵਾਂ ਸ਼ਹਿਰ ਬਾਹਰਲਾ ਮੁਹੱਲਾ ਰੇਲਵੇ ਲਾਈਨ ਦੇ ਮੁਹੱਲੇ ਦੇ ਨੇੜੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਕਸ਼ਮੀਰ ਲਾਲ ਭੁੱਟਾ ਜੀ, ਜਿਨ੍ਹਾਂ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਆਪਣੇ ਮਾਤਾ ਪਿਤਾ ਦੇ ਨਾਮ ਦੇ ਉੱਤੇ ਹਰ ਸਾਲ ਡਾਕਟਰ ਬਾਬਾ ਸਾਹਿਬ ਦੇ ਪ੍ਰੀਨਿਰਵਾਣ ਦਿਵਸ ਦੇ ਉੱਤੇ ਕਾਪੀਆਂ, ਕਿਤਾਬਾਂ, ਬੱਚਿਆਂ ਨੂੰ ਬੂਟ, ਕੋਟੀਆਂ ਵੀ ਵੰਡਦੇ ਹਨ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਨਿੱਕੂ ਰਾਮ ਜਨਾਗਲ ਜੀ, ਜਿਹੜੇ ਬਹੁਤ ਹੀ ਸ਼ਲਾਘਾਯੋਗ ਕਰਮ ਕਰਦੇ ਆ ਔਰ ਇਹ ਹਰੇਕ ਸਾਲ ਇੱਦਾਂ ਦੇ ਮਤਲਬ ਇਹ ਕਾਰਜ ਕਰਦੇ ਆ, ਜਿਹੜੇ ਸਾਨੂੰ ਡਾਕਟਰ ਬਾਬਾ ਸਾਹਿਬ ਨੇ ਪੜ੍ਹੋ, ਜੁੜੋ, ਸੰਘਰਸ਼ ਕਰੋ, ਗੁਰੂ ਸਾਹਿਬ ਜੀ ਨੇ ਕਿਹਾ, ਮਾਧੋ ਵਿਦਿਆ ਕੀ ਵਿਵੇਕ ਦੀਪ ਮਲੀਨ। ਸਾਨੂੰ ਪੜ੍ਹਾਈ ਦੇ ਨਾਲ ਗੁਰੂ ਸਾਹਿਬ ਜੀ ਨੇ ਕਿਹਾ ਹੈਗਾ, ਪਹਿਲੇ ਵਿਦਿਆ ਚਾਨਣ ਹੋਏ। ਸਾਨੂੰ ਵਿਦਿਆ ਦੇ ਨਾਲ ਨਾਲ ਪੜ੍ਹਾਈ ਜ਼ਰੂਰੀ ਆ। ਪੜ੍ਹਾਈ ਇੱਕ ਉਹ ਚਾਬੀ ਆ ਜਿਹੜੀ ਕਿਸੇ ਵੀ ਜਿੱਥੇ ਵੀ ਮਰਜ਼ੀ ਲਾ ਦਿਓ, ਉਹ ਵੀ ਜਿੰਦੇ ਉਹ ਖੋਲ੍ਹ ਦਿੰਦੀ ਆ। ਪੜ੍ਹਾਈ ਦੇ ਲਈ ਸਾਨੂੰ ਗੁਰੂਆਂ ਨੇ ਪ੍ਰੇਰਿਤ ਕੀਤਾ, ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ, ਨਸ਼ਿਆਂ ਤੋਂ ਮੁਕਤ ਹੋਈਏ, ਇੱਕ ਸਮਾਜ ਜਿਹੜਾ ਆ ਵਧੀਆ ਸਮਾਜ ਬਣਾ ਸਿਰਜ ਸਕੀਏ, ਸਮਾਜ ਦੇ ਵਿੱਚ ਇਕੱਠ ਰੱਖੀਏ। ਤਾਂ ਸਮਾਜ ਜਿਹੜਾ ਆ, ਜੇ ਸਮਾਜ ਦੇ ਵਿੱਚ ਪੜ੍ਹਿਆ ਲਿਖਿਆ ਯੂਥ ਹੋਵੇ, ਸਮਾਜ ਦਾ ਇਕੱਠ ਹੋਵੇ, ਨਸ਼ਿਆਂ ਤੋਂ ਮੁਕਤ ਹੋਵੇ, ਉਹ ਸਮਾਜ ਹਮੇਸ਼ਾ ਤਰੱਕੀ ਦੇ ਰਾਹ 'ਤੇ ਜਾਂਦਾ ਹੈ। ਆਓ ਡਾਕਟਰ ਬਾਬਾ ਸਾਹਿਬ ਦੇ ਪ੍ਰੀ ਨਿਰਵਾਣ ਦਿਵਸ 'ਤੇ ਦਾਸ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ ਆ ਅਤੇ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਪੜ੍ਹਨ ਕਰੀਏ, ਬੱਚਿਆਂ ਨੂੰ ਪੜ੍ਹਾਈ, ਆਪ ਪੜ੍ਹੀਏ ਅਤੇ ਬੱਚਿਆਂ ਨੂੰ ਪੜ੍ਹਾਈਏ, ਨਸ਼ਿਆਂ ਨੂੰ ਦੂਰ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸਾਰੀਆਂ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਐਡੇ ਐਡੇ ਵੱਡੇ ਉਪਰਾਲੇ ਕਰਦੇ ਆ। ਹੋਰਾਂ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਕਿ ਸਾਨੂੰ ਵੀ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ, ਜਿਹੜੇ ਬੱਚਿਆਂ ਦੇ ਲਈ ਪੜ੍ਹਾਈ ਦਾ ਔਰ ਅੱਠ ਸਰਦੀ ਆ, ਇੱਦਾਂ ਦੇ ਕੱਪੜੇ ਜਰਸੀਆਂ ਵੰਡਣੀਆਂ ਚਾਹੀਦੀਆਂ। ਹੋਰ ਅਸੀਂ ਲੰਗਰ ਲਾਉਂਦੇ ਹਾਂ ਬਹੁਤ, ਉਹ ਲੰਗਰ ਖਾ ਕੇ ਕੁਛ ਨਹੀਂ, ਥੋੜ੍ਹਾ ਦਿਨ ਸਵਾਦ ਆ, ਇੱਕ ਦਿਨ ਦਾ ਹੀ ਮਤਲਬ ਕਰਦੇ ਆ। ਇਹ ਜਿਹੜੇ ਆ ਸਦਾ ਲਈ ਕਿਸੇ ਨੂੰ ਹੈਲਪ ਮਿਲ ਜਾਂਦੀ ਆ, ਸਾਨੂੰ ਹੈਲਪ ਕਰਨੀ ਚਾਹੀਦੀ ਆ। ਜੈ ਗੁਰਦੇਵ, ਧੰਨਵਾਦ।
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 68ਵਾਂ ਪ੍ਰੀ ਨਿਰਵਾਣ ਦਿਵਸ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਵੱਲੋਂ ਮਹੱਲਾ ਨਈ ਆਬਾਦੀ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਔਰ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਕਸ਼ਮੀਰ ਲਾਲ ਭੁੱਟਾ ਜੀ ਔਰ ਉਹਨਾਂ ਨੇ ਆਪਣੀ ਮਾਤਾ ਪਿਤਾ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਰਾਮ ਲਾਲ ਜੀ, ਉਹਨਾਂ ਦੀ ਯਾਦ ਦੇ ਵਿੱਚ ਬਾਬਾ ਸਾਹਿਬ ਜੀ ਦੇ ਪ੍ਰੀ ਨਿਰਵਾਣ ਦਿਵਸ 'ਤੇ ਬੱਚਿਆਂ ਨੂੰ ਕਾਪੀਆਂ, ਪੈਨ, ਪੈਨਸਲਾਂ ਲੈ ਕੇ ਦਿੱਤੀਆਂ ਆ। ਔਰ ਮੈਂ ਬਹੁਤ ਧੰਨਵਾਦ ਕਰਦਾ ਆ ਇੱਥੇ ਗੁਰੂ ਘਰ ਦੇ ਪ੍ਰਧਾਨ ਦਰਸ਼ਨ ਲਾਲ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਸੰਗਤ ਨੂੰ ਇਕੱਠਾ ਕੀਤਾ। ਸਾਨੂੰ ਸਾਰਿਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ ਚਾਹੀਦਾ ਆ, ਕਿਉਂਕਿ ਜੋ ਬਾਬਾ ਸਾਹਿਬ ਜੀ ਕਹਿੰਦੇ ਸੀਗੇ ਵੀ ਵਿੱਦਿਆ ਇੱਕ ਸ਼ੇਰਨੀ ਦਾ ਦੁੱਧ ਹੈ, ਜੋ ਪੀਏਗਾ ਉਹ ਦਹਾੜੇਗਾ। ਕਿਉਂਕਿ ਜਦੋਂ ਆਪਾਂ ਪੜ੍ਹ ਲਿਖ ਜਾਂਦੇ ਹਾਂ ਤੇ ਸਾਨੂੰ ਉਹਦੇ ਨਾਲ ਤਰੱਕੀ ਮਿਲਦੀ ਆ। ਤੇ ਜਿੱਦਾਂ ਮਹਾਂਪੁਰਸ਼ਾਂ ਨੇ, ਸੰਤਾਂ ਨੇ ਕਿਹਾ ਵੀ ਸਾਨੂੰ ਨਸ਼ੇ ਤੋਂ ਰਹਿਤ ਰਹਿਣਾ ਆ ਤੇ ਨਸ਼ੇ ਤੋਂ ਰਹਿਤ ਰਹਿ ਕੇ ਆਪਾਂ ਨੂੰ ਤਰੱਕੀਆਂ ਕਰਨੀਆਂ। ਜਦੋਂ ਤਰੱਕੀਆਂ ਆਪਣੀਆਂ ਹੋ ਜਾਣ, ਆਪਾਂ ਬਿਜ਼ਨਸਮੈਨ ਬਣ ਜਾਈਏ ਜਾਂ ਬਹੁਤ ਵੱਡੇ ਅਹੁਦੇ 'ਤੇ ਪਹੁੰਚ ਜਾਈਏ, ਫਿਰ ਸਾਨੂੰ ਪਿੱਛੇ ਮੁੜ ਕੇ ਸਮਾਜ ਵੱਲ ਦੇਖਣਾ ਚਾਹੀਦਾ। ਮੈਂ ਇੱਕ ਵਾਰੀ ਫਿਰ ਪ੍ਰਬੰਧਕ ਕਮੇਟੀ ਦਾ, ਆਏ ਹੋਏ ਸੰਤਾਂ ਦਾ, ਪ੍ਰੈਸ ਵਾਲਿਆਂ ਦਾ, ਵਾਸਦੇਵ ਪਰਦੇਸੀ ਜੀ ਦਾ, ਗੁਰਬਖਸ਼ ਮਹੇਸ਼ ਜੀ ਦਾ, ਦਵਿੰਦਰ ਸਿੰਘ ਜੀ ਦਾ, ਹੋਰ ਸੰਗਤ ਦਾ ਔਰ ਖਾਸ ਕਰਕੇ ਕਸ਼ਮੀਰ ਲਾਲ ਭੁੱਟਾ ਜੀ ਦਾ ਪਰਿਵਾਰ ਦਾ ਧੰਨਵਾਦ ਕਰਦਾ ਹਾਂ। ਜੈ ਗੁਰੂਦੇਵ, ਧੰਨ ਗੁਰੂਦੇਵ।